ਰਾਮ ਰਾਮ ਜੀ ਸਾਰਿਆਂ ਨੂੰ। ਹਾਂਜੀ, ਹੋਰ ਸੁਣਾਓ, ਠੀਕ ਹੋ ਸਾਰੇ ਦੋਸਤੋ? ਅੱਜ ਫੇਰ ਲਾਈਵ ਹੋਏ ਆਪਾਂ ਇਸੇ ਚੈਨਲ ਤੋਂ, social media tips social media tips channel ਤੋਂ ਆਪਾਂ ਲਾਈਵ ਹੋ ਰਹੇ ਹਾਂ ਤੇ ਹੁੰਦੇ ਰਿਹਾ ਕਰਾਂਗੇ ਹੁਣ, ਤੇ ਵੀਡੀਓ ਵੀ ਡੇਲੀ ਅਪਲੋਡ ਕਰ ਰਹੇ ਹਾਂ। ਤੁਸੀਂ ਵਧੀਆ ਮਾਣ ਸਤਿਕਾਰ ਦੇ ਰਹੇ ਹੋ, ਬਹੁਤ ਸ਼ੁਕਰੀਆ। ਨਵੇਂ ਦੋਸਤ ਜਿਹੜੇ ਆਉਂਦੇ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹਾਂਜੀ, ਜਿਵੇਂ ਆਪਣਾ ਟਾਈਟਲ ਆਪਾਂ ਤੁਸੀਂ ਦੇਖਿਆ ਹੀ ਹੈ ਵੀਡੀਓ ਦਾ, ਕਹਿੰਦੇ ਵੀ ਹੁਣ ਸਭ ਫੜ੍ਹੇ ਜਾਣਗੇ, ਹੁਣ ਸਭ ਫੜ੍ਹੇ ਜਾਣਗੇ, ਕੋਈ ਨਹੀਂ ਬਖਸ਼ਿਆ ਜਾਏਗਾ। ਇਹ ਗੱਲ ਕੌਣ ਕਹਿ ਰਿਹਾ? ਇਹ ਗੱਲ YouTube ਕਹਿ ਰਹੀ ਹੈ। YouTube ਵਾਲੇ ਕਹਿ ਰਹੇ ਨੇ, ਕਹਿੰਦੇ ਨੇ ਵੀ ਹੁਣ ਸਭ ਫੜ੍ਹੇ ਜਾਣਗੇ, ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ। ਕਿਹੜੀ ਗੱਲ ਤੋਂ? ਕਿ ਬਹੁਤ ਪੈਸਾ ਕਮਾ ਲਿਆ CopyPaste ਕਰ ਕਰਕੇ, ਲੋਕਾਂ ਦੀਆਂ ਚੋਰੀ ਵੀਡੀਓ ਚੁੱਕ ਚੁੱਕ ਕੇ, ਲੋਕਾਂ ਦੀ ਮਿਹਨਤ ਕੀਤੀ ਕਤਾਈ ਆਪਣੇ ਚੈਨਲ 'ਤੇ ਪਾ ਪਾ ਕੇ ਬੜਾ ਧੋਖਾ ਦੇ ਲਿਆ YouTube ਨੂੰ। ਬਹੁਤ ਸਾਰੇ ਕ੍ਰੀਏਟਰ ਇਹੋ ਜਿਹੇ ਨੇ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਏ ਛਾਪੇ ਨੇ, ਡਾਲਰਾਂ ਦੇ ਡਾਲਰਾਂ ਦੀ ਝੜੀ ਲਾਤੀ ਉਹਨਾਂ ਨੇ CopyPaste ਕਰ ਕਰਕੇ, ਬਸ ਥੋੜ੍ਹੇ ਜਿਹੇ ਜੁਗਾੜ ਲਾ ਲਾ ਕੇ ਥੋੜ੍ਹਾ ਬਹੁਤ ਚੇਂਜ ਕੀਤਾ ਅਤੇ ਚੈਨਲ ਮੋਨੀਟਾਈਜ਼ ਕਰਵਾ ਲਿਆ। ਹੁਣ ਸਾਰੇ ਫੜ੍ਹੇ ਜਾਣਗੇ, ਹੁਣ ਕੋਈ ਨਹੀਂ ਬਖਸ਼ਿਆ ਜਾਏਗਾ, ਚੈਨਲ ਸਸਪੈਂਡ ਹੋਣਗੇ, ਉੱਡ ਜਾਣਗੇ ਚੈਨਲ, ਡਿਲੀਟ ਹੋ ਜਾਣਗੇ। ਤੁਹਾਡੀ ਕੀਤੀ ਹੋਈ ਮਿਹਨਤ, ਤੁਹਾਡਾ ਮਾਰਿਆ ਹੋਇਆ ਮੱਥਾ ਸਭ ਬੇਕਾਰ ਜਾਏਗਾ। ਅਤੇ ਉਹਨਾਂ YouTube ਕ੍ਰੀਏਟਰਾਂ ਨੂੰ ਹੁਣ ਪਤਾ ਲੱਗੇਗਾ ਕਿ ਮਿਹਨਤ ਕੀ ਹੁੰਦੀ ਹੈ। ਆਪਣੀ ਮਿਹਨਤ ਕਰੋ, ਆਪਣੀ ਮਿਹਨਤ ਕਰੋ ਯਾਰ। ਜੇ ਸ਼ੌਂਕ ਹੈ, ਮਨ ਦੀ ਇੱਛਾ ਹੈ ਕਿ YouTube 'ਤੇ ਕੰਮ ਕਰਨਾ, ਯੂਟਿਊਬਰ ਬਣਨਾ, ਫਿਰ ਫੇਸ ਵੈਲਿਊ ਬਣਾਓ, ਆਪਣੀ ਫੇਸ ਵੈਲਿਊ ਬਣਾਓ, ਆਪਣੀਆਂ ਵੀਡੀਓ ਆਪ ਬਣਾਓ, ਤੁਹਾਡਾ ਆਪਣਾ ਕੰਟੈਂਟ ਹੋਏ, ਓਰੀਜਨਲ ਹੋਏਗਾ ਤਾਂ ਤੁਹਾਨੂੰ YouTube ਪੈਸਾ ਹੀ ਪੈਸਾ ਦੇਗੀ, ਇਹ ਗੱਲ ਪੱਕੀ ਹੈ। ਕਹਿੰਦੇ ਨੇ ਚੋਰੀ ਯਾਰੀ ਬਹੁਤ ਥੋੜ੍ਹਾ ਚਿਰ ਚੱਲਦੀ ਹੈ। YouTube 'ਤੇ ਕੰਮ ਕਰਨ ਵਾਲਿਆਂ ਨੇ ਬਹੁਤ ਪੈਸਾ ਕਮਾ ਲਿਆ ਚੋਰੀ ਦਾ ਕੰਟੈਂਟ। ਚੋਰੀ ਦਾ ਮਤਲਬ ਇੱਧਰੋਂ ਉੱਧਰੋਂ ਕਿਤੋਂ ਵੀ ਡਾਊਨਲੋਡ ਕੀਤਾ, ਥੋੜ੍ਹਾ ਬਹੁਤ ਐਡਿਟ ਕੀਤਾ, ਆਪਣੇ ਚੈਨਲ 'ਤੇ ਅਪਲੋਡ ਕੀਤਾ, ਚੈਨਲ ਕਿਸੇ ਨਾ ਕਿਸੇ ਤਰ੍ਹਾਂ ਮੋਨੀਟਾਈਜ਼ ਕਰਵਾ ਲਿਆ ਅਤੇ ਡਾਲਰ ਛਾਪਣੇ ਸ਼ੁਰੂ ਕਰਤੇ।
ਹੁਣ ਨਹੀਂ ਚੱਲੇਗਾ, ਬਿਲਕੁਲ ਨਹੀਂ ਚੱਲੇਗਾ, ਸਭ ਫੜ੍ਹੇ ਜਾਣਗੇ। ਹੁਣ ਤਾਂ ਭਾਈ ਫੜ੍ਹੇ ਜਾਣਗੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ, ਇਹ ਸਭ ਨੂੰ ਚਾਨਣ ਹੋ ਜਾਏਗਾ। ਜਿਹੜੇ ਮਿਹਨਤ ਕਰਨਗੇ, ਜਿਹੜੇ ਮਿਹਨਤ ਕਰਨਗੇ, ਫਲ ਉਹਨੂੰ ਹੀ ਮਿਲੇਗਾ, ਫਲ ਉਹਨੂੰ ਹੀ ਮਿਲੇਗਾ ਬਿਲਕੁਲ। ਜਿਹੜੇ ਮਿਹਨਤ ਕਰਨਗੇ ਨਾ, ਫਲ ਉਹਨਾਂ ਨੂੰ ਹੀ ਮਿਲੇਗਾ। ਤੇ ਆਪਣਾ ਓਰੀਜਨਲ ਕੰਟੈਂਟ ਬਣਾਓ ਯਾਰ, ਆਪਣੀ ਓਰੀਜਨਲ ਵੀਡੀਓ ਬਣਾਓ। ਤੁਹਾਡੇ ਵਿੱਚ ਕਲਾ ਹੈ, ਮੁਹਾਰਤ ਹੈ ਕਿਸੇ ਵੀ ਵਿਸ਼ੇ ਦੀ, ਕਿਸੇ ਵੀ ਟੌਪਿਕ ਦੀ, ਤੁਸੀਂ ਆਪਣੀਆਂ ਵੀਡੀਓ ਬਣਾਓ ਯਾਰ, ਕੌਣ ਰੋਕਦਾ? ਕਮਾਈ ਕਰ ਸਕਦੇ ਹੋ। ਉਹ ਵਾਧੂ ਡਾਲਰ ਪਏ ਨੇ YouTube ਤੇ, Facebook ਤੇ, ਸੋਸ਼ਲ ਮੀਡੀਆ ਤੇ ਡਾਲਰ ਹੀ ਡਾਲਰ ਨੇ ਯਾਰ। ਤੁਸੀਂ ਇੱਕ ਮਹੀਨਾ ਇੱਕ ਮਹੀਨਾ ਆਪਣੀਆਂ ਵੀਡੀਓ ਪਾ ਪਾ ਕੇ ਦੇਖੋ, ਵਧੀਆ ਤਰੀਕੇ ਨਾਲ ਐਡਿਟ ਕਰ ਲਓ, ਸਾਫ਼ ਸੁਥਰੀ ਆਵਾਜ਼ ਹੋਵੇ, ਤੇ ਫਿਰ ਦੇਖਿਆ ਜੇ ਕਿਵੇਂ ਤੁਹਾਡਾ YouTube channel monetize ਹੁੰਦਾ। ਕੋਈ ਦਿੱਕਤ ਨਹੀਂ ਆਏਗੀ, ਸਾਰੀ ਉਮਰ ਲਈ ਪਰੇਸ਼ਾਨੀ ਖਤਮ, ਕਿਉਂਕਿ ਤੁਹਾਡੀਆਂ ਵੀਡੀਓ ਆਪਣੀਆਂ ਨੇ। ਤੇ ਭਾਈ ਜੇ ਕਿਸੇ ਦੀ ਚੀਜ਼ ਚੁੱਕਾਂਗੇ, ਕਦੇ ਨਾ ਕਦੇ ਫੜ੍ਹੇ ਜਾਵਾਂਗੇ। ਸੌ ਦਿਨ ਚੋਰ ਦਾ, ਉਹ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਬਹੁਤ ਹੁੰਦਾ, ਤੇ ਆਖਰ ਫੜ੍ਹੇ ਜਾਓਗੇ। ਕਿਸੇ ਦੀਆਂ ਰੀਲਾਂ ਚੁੱਕ ਚੁੱਕ ਕੇ, ਕਿਸੇ ਦੀਆਂ ਸ਼ਾਰਟ ਚੁੱਕ ਚੁੱਕ ਕੇ, ਕਿਸੇ ਦੀਆਂ ਵੀਡੀਓ ਚੁੱਕ ਚੁੱਕ ਕੇ, ਵਾਇਸ ਓਵਰ ਕਰ ਕਰਕੇ, ਇਫੈਕਟ ਲਗਾ ਲਗਾ ਕੇ, ਉਹ ਕਿੰਨਾ ਚਿਰ ਕਮਾ ਲਓਗੇ, ਕਿੰਨਾ ਚਿਰ ਕਮਾ ਲਓਗੇ? ਉਹ ਬਾਬਾ ਗੁਰਦਾਸ ਮਾਨ ਮਾਨ ਕਹਿੰਦਾ ਨਾ, ਗੁਰਦਾਸ ਮਾਨ ਸਾਹਿਬ ਕਹਿੰਦੇ ਆ ਨਾ, ਪੰਜਾਬੀ ਗਾਇਕੀ ਦੇ ਬਾਬਾ ਕਹਿੰਦੇ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਇਹ ਉਹ ਗੱਲ ਹੋ ਗਈ। ਇਹ ਪਖੰਡੀ ਜਿਹੜੇ ਯੂਟਿਊਬਰ ਹੈ ਨਾ, ਉਹਨਾਂ ਦਾ ਬਹੁਤੀ ਦੇਰ ਡੇਰਾ ਨਹੀਂ ਚੱਲਣਾ। ਉਹ ਯਾਰ ਮਿਹਨਤ ਕਰਨੀ ਸ਼ੁਰੂ ਕਰ ਲਓ, ਉਹ ਖੁਦ ਕੁਛ ਬਣਾ ਲਓ। ਜੇ ਤੁਹਾਨੂੰ ਇੰਨਾ ਹੀ ਸ਼ੌਂਕ ਹੈ ਸੋਸ਼ਲ ਮੀਡੀਆ ਤੇ ਚਮਕਣ ਦਾ, ਤਾਂ ਵੀਡੀਓ ਆਪਣੀਆਂ ਬਣਾਓ, ਆਪਣਾ ਫੇਸ ਦਿਖਾਓ, ਆਪਣੀ ਹਿੰਮਤ ਦਿਖਾਓ ਯਾਰ। ਕਿਉਂ ਚੋਰੀ ਕਰਦੇ ਜੀ? ਕਰਦੇ ਹੋ ਨਾ ਚੋਰੀ, ਛੱਡ ਦਿਓ, ਛੱਡ ਦਿਓ ਚੋਰੀ। ਕਿਸੇ ਦੀਆਂ ਵੀਡੀਓ ਚੁੱਕ ਚੁੱਕ ਕੇ ਛੱਡ ਦਿਓ, ਕੁਛ ਨਹੀਂ ਬਣਨਾ। ਥੋੜ੍ਹੇ ਦਿਨ ਚੱਲੂ ਡੇਰਾ ਸਾਧ ਪਖੰਡੀ ਦਾ, ਠੀਕ ਹੈ ਨਾ? ਆਪਣੀ ਮਿਹਨਤ ਹਮੇਸ਼ਾ ਆਪਣੇ ਕੰਮ ਆਉਂਦੀ ਹੈ, ਠੀਕ ਹੈ ਨਾ? ਕਿੰਨਾ ਕੁ ਚਿਰ ਕਿਸੇ ਦੇ ਮੋਢੇ ਤੇ ਰੱਖ ਰੱਖ ਕੇ ਚਲਾਈ ਜਾਓਗੇ, ਹਨਾ? ਗਲਤ ਗੱਲ ਹੈ ਯਾਰ। YouTube ਨੇ ਸਭ ਪਕੜ ਲੈਣਾ। ਏ ਆਈ ਨਾਲ ਏ ਆਈ ਨਾਲ ਵੀਡੀਓ ਬਣਾ ਕੇ, ਏ ਆਈ ਨਾਲ ਵਾਇਸ ਓਵਰ ਕਰਕੇ, ਸਾਰਾ ਕੁਛ ਏ ਆਈ ਨਾਲ ਕਰੀ ਜਾਓਗੇ, ਉਹ ਤੁਹਾਡਾ ਕੀ ਹੈ ਯਾਰ ਵਿੱਚ? ਤੁਹਾਡਾ ਕੀ ਹੈ? ਜੇ ਸਾਰਾ ਕੁਝ ਏ ਆਈ ਨੇ ਕਰਨਾ, ਫਿਰ ਆਪਣੇ ਪੱਲੇ ਕੀ ਹੈ ਨਾ? ਓਰੀਜਨਲ ਵੀਡੀਓ ਬਣਾਓ, ਓਰੀਜਨਲ ਕੰਟੈਂਟ ਕਰੋ, ਤਾਂ ਤੁਹਾਡਾ ਚੈਨਲ, YouTube channel ਹੈ ਜਾਂ Facebook ਹੈ, ਮੋਨੀਟਾਈਜ਼ ਹੋਏਗਾ, ਡਾਲਰ ਵੀ ਡਾਲਰ ਆਉਣਗੇ। ਦੇਖੀ ਜਾਓ, ਲੋਕਾਂ ਦੇ ਦੇਖਦੇ ਹੋ ਨਾ ਵੀਡੀਓ ਦੇਖ ਦੇਖ ਕੇ, ਇੰਨੇ ਡਾਲਰ ਬਣ ਗਏ, ਇੰਨੇ ਡਾਲਰ ਬਣ ਗਏ। ਯਾਰ ਉਹ ਦੇਖ ਦੇਖ ਕੇ ਹੀ ਨਾ ਆਪਾਂ ਟਾਈਮ ਖਰਾਬ ਕਰੀ ਜਾਈਏ।
ਕੁਛ ਆਪਣਾ ਹੱਥ ਹਿਲਾ ਲਓ। ਕਹਿੰਦੇ ਨਾ ਵੀ ਜੇ ਮਿਹਨਤ ਕਰਨੀ ਪੈਂਦੀ ਹੈ ਤੇ ਰੋਟੀ ਖਾਣੀ ਹੈ ਨਾ, ਤਾਂ ਵੀ ਆਪਣਾ ਹੱਥ ਤਾਂ ਵਰਤਣੇ ਹੀ ਪੈਣਗੇ, ਕੋਈ ਨਹੀਂ ਚੁੱਕ ਕੇ ਖਵਾਏਗਾ ਆਪਾਂ ਨੂੰ। ਸੋ ਦੋਸਤੋ, ਇਸੇ ਗੱਲ ਵਾਸਤੇ ਲਾਈਵ ਹੋਇਆ ਸੀ। ਨਿਊਜ਼ ਆ ਰਹੀ ਹੈ, ਸਭ ਥਾਵਾਂ ਤੇ ਆ ਰਿਹਾ ਹੈ, YouTube ਭਰਿਆ ਪਿਆ ਹੁਣ ਇਹਨਾਂ ਗੱਲਾਂ ਨਾਲ ਕਿ ਛੱਡ ਦਿਓ ਚੋਰੀ ਕਰਨੀ, ਸਭ ਫੜੇ ਜਾਣਗੇ, ਛੱਡ ਦਿਓ, no copy paste, ਕੋਈ ਚੋਰੀ ਨਹੀਂ ਚੱਲੇਗੀ। ਤਾਂ ਫਿਰ ਆਪਾਂ ਸਮਝਦੇ ਹੀ ਨਹੀਂ, ਹੈ ਨਾ। ਚਲੋ ਦੋਸਤੋ, ਧੰਨਵਾਦ ਜੀ, ਫਿਰ ਲਾਈਵ ਹੋਵਾਂਗੇ, ਕਿਤੇ ਜਾਣ ਦਾ ਟਾਈਮ ਹੋ ਗਿਆ। ਬਹੁਤ ਬਹੁਤ ਸ਼ੁਕਰੀਆ।
होता है ना कोई वाइब्रेट होता है फोन, लेकिन आता ही नहीं है।